ਗੁਰੂ ਹਰ ਸਹਾਏ ਦੇ ਸ਼ਿਵਾਲਾ ਮੰਦਿਰ ਵਿੱਚ ਸਮੂਹ ਕਾਵੜ ਸੇਵਾ ਸੰਘ ਵੱਲੋਂ ਮੀਟਿੰਗ ਕੀਤੀ ਗਈ ਅਤੇ ਅਲੱਗ-ਅਲੱਗ ਮਸਲਿਆਂ ਤੇ ਚਾਨਣਾ ਪਾਇਆ ਗਿਆ। ਅਖਿਲ ਭਾਰਤੀय ਸ਼ਿਵ ਸੈਨਾ ਦੇ ਪ੍ਰਧਾਨ ਮਨੋਜ ਮੋਂਗਾ ਜੀ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਸ਼ਿਵਾਲਾ ਮੰਦਿਰ ਜੋ ਕਿ ਇੱਕ ਪ੍ਰਾਚੀਨ ਅਤੇ ਇਤਿਹਾਸਕ ਮੰਦਿਰ ਹੈ ਅਤੇ ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੁਝ ਸਮੇਂ ਪਹਿਲਾਂ ਮੰਦਿਰ ਵਿੱਚ ਬਣੇ ਸ਼ਿਵਾਲਿਆਂ ਦੀ ਬੇਅਦਬੀ ਵੀ ਹੋਈ, ਪਰ ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ ਅਤੇ ਮੰਦਿਰ ਵਿੱਚ ਬਣੇ ਦਰਵਾਜ਼ਿਆਂ ਵਿੱਚੋਂ ਇੱਕ ਦਰਵਾਜ਼ੇ ਨੂੰ ਬੰਦ ਕਰਨ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਵੀ ਕੀਤੀ ਗਈ ਅਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਉਹਨਾਂ ਨੇ ਕਿਹਾ ਕਿ ਅਗਰ ਮੰਦਿਰ ਦੇ ਮਸਲਿਆਂ ਦਾ ਕੋਈ ਵੀ ਹੱਲ ਨਹੀਂ ਹੁੰਦਾ ਤਾਂ ਸਮੂਹ ਕਾਵੜ ਸੰਘ ਵੱਲੋਂ ਪ੍ਰਦਰਸ਼ਨ ਕੀਤਾ ਜਾਵੇਗਾ। ਕੀ ਇਹਦਾ ਪਲਾਨ ਹੈ, ਕੀ ਅੱਗੋਂ ਸਾਰਾ ਤਿਆਰ ਕੀਤੀ ਗਈ ਹੈ ਰੂਪਰੇਖਾ ਜੀ?
ਇਹ ਆਪਣਾ ਪੱਤਰਕਾਰ ਸਾਹਿਬ, ਬੇਨਤੀ ਇਹ ਹੈ, ਅੱਜ ਅਸੀਂ ਸ਼ਿਵਾਲੇ ਮੰਦਿਰ ਦੀ ਪਵਿੱਤਰ ਧਰਤੀ ਤੇ ਖੜੇ ਹਾਂ, ਜਿੱਥੇ ਹਰ ਬੰਦਾ ਆ ਕੇ ਆਪਦਾ ਸਿਰ ਝੁਕਾਉਂਦਾ ਏ, ਨਤਮਸਤਕ ਹੁੰਦਾ ਏ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਪੈ ਰਿਹਾ ਏ ਕਿ ਇੱਥੇ ਮੰਦਿਰ ਦੇ ਵਿੱਚ ਉਹ ਹਾਲਾਤ ਬਣੇ ਪਏ ਨੇ ਜਾਂ ਜਿਹੜੇ ਨਾ ਦੇਖਣ ਯੋਗ ਹੋਣ। ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਸ਼ਿਵਾਲੇ ਮੰਦਿਰ ਦੇ ਵਿੱਚ ਸੀਵਰੇਜ ਦਾ ਬੈਕ ਪਾਣੀ ਵੱਜਿਆ, ਬਾਰਿਸ਼ ਥੋੜ੍ਹੀ ਆਈ, ਸੀਵਰੇਜ ਦਾ ਬੈਕ ਆਇਆ, ਸ਼ਿਵਾਲੇ ਦੇ ਉੱਪਰ ਗੰਦਾ ਫਲੈਸ਼ਾਂ ਦਾ ਪਾਣੀ ਚੜ੍ਹ ਗਿਆ। ਅੱਜ ਤੋਂ ਦਸ ਦਿਨ ਪਹਿਲਾਂ ਵੀ ਇਹੋ ਹਾਲਾਤ ਹੋਏ। ਉਦੋਂ ਵੀ ਇਹੋ ਬੈਠ ਕੇ ਗੱਲਾਂ ਹੋਈਆਂ ਸੀ ਕਿ ਸ਼ਿਵਾਲੇ ਮੰਦਿਰ ਦੇ ਵੱਲ ਧਿਆਨ ਕੀਤਾ ਜਾਵੇ, ਇਹਦੀ ਬੇਅਦਬੀ ਹੁੰਦੀ ਹੈ, ਇਸ ਲਈ ਇਹਦੇ ਲਈ ਪੂਰਾ ਧਿਆਨ ਦਿੱਤਾ ਜਾਵੇ ਤੇ ਦੁਬਾਰਾ ਬਿਲਡਿੰਗ ਦਾ ਨਿਰਮਾਣ ਕੀਤਾ ਜਾਵੇ। ਸਾਰੇ ਸ਼ਹਿਰ ਦੇ ਵਿੱਚੋਂ ਪੈਸੇ ਇਕੱਠੇ ਹੋਏ। ਅੱਜ ਤੋਂ ਤਿੰਨ ਸਾਲ ਪਹਿਲਾਂ ਬਿਲਡਿੰਗ ਨਿਰਮਾਣ ਸ਼ੁਰੂ ਹੋਇਆ ਸੀ। ਕੰਟਰੈਕਟਰ ਨੇ ਕਿਹਾ ਸੀ ਜੀ ਅਸੀਂ ਤੁਹਾਨੂੰ ਇੱਕ ਸਾਲ ਦੇ ਵਿੱਚ ਵਿੱਚ ਬਿਲਡਿੰਗ ਤਿਆਰ ਦੇ ਦਿਆਂਗੇ, ਪਰ ਤਿੰਨ ਸਾਲ ਚਾਰ ਸਾਲ ਲੰਘ ਗਏ, ਉਹ ਹਲੇ ਉਵੇਂ ਦੀ ਉਵੇਂ ਹੀ ਖੜੀ ਹੈ। ਪੈਸਾ ਲੋਕਾਂ ਕੋਲ ਇਕੱਠਾ ਹੋਇਆ ਏ, ਪੈਸਾ ਕਿੱਥੇ ਗਿਆ ਏ, ਕਿੱਥੇ ਨਹੀਂ ਗਿਆ, ਇਹ ਕਮੇਟੀ ਜਾਣਦੀ ਹੈ, ਕਮੇਟੀ ਦੇ ਮੈਂਬਰ ਜਾਣਦੇ ਨੇ। ਉਸ ਤੋਂ ਬਾਅਦ ਜਿਹੜਾ ਗੁਰੂ ਹਰਸਹਾਏ ਸ਼ਹਿਰ ਵੱਲੋਂ ਗੁਰੂ ਹਰਸਹਾਏ ਸ਼ਹਿਰ ਵੱਲੋਂ ਮੇਨ ਰਸਤਾ, ਮੇਨ ਗੇਟ ਇੱਧਰ ਆਉਂਦਾ ਸੀ, ਉਹ ਇਹਨਾਂ ਇੱਕ ਚਾਰ ਬੰਦੇ ਨੇ ਜਿਹੜੇ ਮੰਦਿਰ ਦੇ ਆਪਦੇ ਆਪ ਨੂੰ ਮਾਲਕ, ਆਪਦੇ ਆਪ ਨੂੰ ਆਪਦੀ ਦਰੋਹਤ ਸਮਝਦੇ ਨੇ, ਜਿਨ੍ਹਾਂ ਦਾ ਪੰਜਾਹ ਸਾਲ ਤੋਂ ਮੰਦਿਰ ਦੇ ਉੱਪਰ ਕਬਜ਼ਾ ਏ, ਚਾਲੀ ਪੰਜਾਹ ਸਾਲ ਤੋਂ ਜਾਂ ਸੱਠ ਸਾਲ ਤੋਂ ਕਬਜ਼ਾ ਏ, ਉਹਨਾਂ ਨੇ ਸੰਭਾਲਿਆ ਹੋਇਆ ਹੈ। ਪੈਸਾ ਵੀ ਉਹਨਾਂ ਨੇ ਸੰਭਾਲਣਾ ਏ, ਜ਼ਮੀਨ ਦਾ ਠੇਕਾ ਵੀ ਉਹਨਾਂ ਕੋਲ, ਪੈਲਸ ਦਾ ਕੋਈ ਪੈਸਾ ਆਇਆ ਉਹਨਾਂ ਕੋਲ, ਲੱਖਾਂ ਰੁਪਏ ਦੀ ਬਾਜ਼ਾਰਾਂ ਚੋਂ ਉਗਰਾਹੀ ਕਰਨੀ ਉਹ ਵੀ ਉਹਨਾਂ ਕੋਲ, ਸਾਰਾ ਕੁਛ ਹੀ ਉਹਨਾਂ ਦੇ ਕੋਲ ਏ। ਲੇਕਿਨ ਕੋਈ ਵੀ ਮੰਦਿਰ ਦੇ ਨਾ ਤਾਂ ਵਿਕਾਸ ਵਾਲੇ ਪਾਸੇ ਧਿਆਨ ਦਿੱਤਾ ਜਾ ਰਿਹਾ ਹੈ ਤੇ ਨਾ ਮੰਦਿਰ ਦੇ ਵਿਕਾਸ ਵਾਲੇ ਪਾਸੇ ਧਿਆਨ ਦਿੱਤਾ ਜਾ ਰਿਹਾ ਹੈ। ਦੁਕਾਨਾਂ ਦਾ ਕਿਰਾਇਆ ਵੱਖਰਾ ਆਉਂਦਾ ਏ, ਕੋਈ ਕਿਸੇ ਨੇ ਮੱਲੀ ਹੋਈ, ਕੋਈ ਕਿਸੇ ਰਿਸ਼ਤੇਦਾਰ ਨੇ ਮੱਲੀ, ਕੋਈ ਕਿਸੇ ਦੇ ਭਰਾ ਨੇ ਮੱਲੀ ਹੋਈ ਏ। ਕਿੰਨਾ ਕਿਰਾਇਆ? ਕਿਸੇ ਦਾ ਸੱਠ ਰੁਪਈਏ, ਕਿਸੇ ਦਾ ਪੰਜਾਹ ਰੁਪਈਏ, ਕਿਸੇ ਦਾ ਸੌ ਰੁਪਈਆ, ਕਿਸੇ ਦਾ ਪੰਜ ਸੌ ਰੁਪਈਆ, ਆ ਛੇ ਸੌ ਰੁਪਈਆ।
ਛੇ ਸੌ ਰੁਪਏ।
ਯਾਨੀ ਕਿ ਛੇ ਸੌ ਰੁਪਏ ਦੇ ਵਿੱਚ ਤਾਂ ਇੱਕ ਯਾਨੀ ਕਿ ਰੇਹੜੀ ਵੀ ਨਹੀਂ ਆਉਂਦੀ ਜੀ ਅੱਜ ਤੱਕ ਕਿਰਾਏ ਦੇ ਵਿੱਚ। ਇਹ ਤਾਂ ਦੁਕਾਨ ਕਮ ਸੇ ਕਮ ਦਸ ਦਸ ਲੱਖ ਰੁਪਏ ਦੁਕਾਨ ਹੈ।
ਜਿਹੜਾ ਮੰਡੀ ਵਾਲਾ ਸ਼ਹਿਰ ਵਾਲਾ ਗੇਟ ਸ਼ਹਿਰ ਵਾਲਾ ਗੇਟ ਜਿਹੜਾ ਪਰਲਾ ਸ਼ਹਿਰ ਦੀ ਆਬਾਦੀ ਵਾਲਾ ਗੇਟ ਬੰਦ ਕਰ ਦਿੱਤਾ, ਉਹਦੇ ਵੱਲੋਂ ਰੋਸ ਹੈ। ਨੰਬਰ ਦੋ ਤੇ ਰੋਸ ਹੈ ਸਾਡਾ ਜਿਹੜਾ ਸ਼ਿਵਲਿੰਗ ਤੇ ਦੋ ਵਾਰੀ ਗੰਦਾ ਸੀਵਰੇਜ ਦਾ ਪਾਣੀ ਚੜਿਆ ਹੈ, ਉਹਦੇ ਲਈ ਅਸੀਂ ਸਾਰੇ ਜਿੰਨੇ ਸ਼ਿਵ ਕਾਵੜ ਸੰਘ ਦੇ ਮੈਂਬਰ ਨੇ, ਕਾਵੜੀਏ ਨੇ, ਜਿਹੜੇ ਗੰਗਾ ਜਲ ਹਰਿਦੁਆਰ ਤੋਂ ਪੈਦਲ, ਯਾਨੀ ਕਿ ਇੱਥੋਂ ਪੰਜ ਸੌ ਕਿਲੋਮੀਟਰ ਹਰਿਦੁਆਰ ਹੈ, ਪੈਦਲ ਹੀ ਕਾਵੜਾਂ ਲੈ ਕੇ ਆਉਂਦੇ ਨੇ, ਸ਼ਿਵਾਲੇ ਦੇ ਚੜਾਉਂਦੇ ਨੇ, ਇਹਨਾਂ ਦੇ ਵਿੱਚ ਬਹੁਤ ਵੱਡਾ ਰੋਸ ਇੱਕ ਹੈਗਾ ਏ। ਸੋ ਰੋਸ ਦੇ ਚਲਦੇ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਸੀ ਕਿ ਇਹਨਾਂ ਤੇ ਇਸ ਚੀਜ਼ ਦਾ ਬੇਅਦਬੀ ਦਾ ਪਰਚਾ ਦਰਜ ਕੀਤਾ ਜਾਵੇ ਅਤੇ ਇਹਨਾਂ ਨੂੰ ਕੋਰਟ ਦੇ ਵਿੱਚ ਬੁਲਾ ਕੇ ਪੁੱਛਿਆ ਜਾਵੇ ਵੀ ਕਿਉਂ ਇਹਨਾਂ ਨੇ ਮੰਦਰ ਵੱਲ ਧਿਆਨ ਨਹੀਂ ਦਿੱਤਾ।
ਕਮੇਟੀ ਮੈਂਬਰਾਂ ਨਾਲ ਕੋਈ ਗੱਲ ਹੋਈ ਹੈ ਇਸ?
ਬੜੀ ਵਾਰੀ ਗੱਲ ਹੋਈ ਹੈ, ਲੇਕਿਨ ਉਹ ਆਪਦੀ ਧੌਣ ਸੀ। ਕੱਲ ਵੀ ਉਹਨਾਂ ਨੇ ਸ਼ਹਿਰ ਦੇ ਸਾਰੇ ਐਮਸੀ ਇਕੱਠੇ ਕਰਕੇ ਹੋਰ ਕੋ ਦੋ ਚਾਰ ਦਫੋਂ ਬੰਦੇ ਇਕੱਠੇ ਕਰਕੇ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ, ਦੁਬਾਰਾ ਗੇ ਜਿਹੜਾ ਗੇਟ ਨੂੰ ਦੁਬਾਰਾ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਇੱਥੇ ਆਏ, ਕਾਫੀ ਕੰਮ ਵਧਿਆ, ਕਾਫੀ ਹੱਦ ਤੱਕ ਕੰਮ ਵਧਿਆ, ਲੇਕਿਨ ਥੋੜੀ ਜੀ ਕੋ ਸਿਆਣੇ ਬੰਦੇ ਆ ਗਏ, ਉਹਨਾਂ ਦੀ ਵਜ੍ਹਾ ਨਾਲ ਬਚਤ ਹੋ ਗਈ। ਸੋ ਅਸੀਂ ਪ੍ਰਸ਼ਾਸਨ ਨੂੰ ਅਗਲੇ ਐਤਵਾਰ ਤੱਕ ਦਾ ਟਾਈਮ ਦਿੱਤਾ ਏ। ਜੇਕਰ ਨੈਕਸਟ ਸੰਡੇ ਤੱਕ ਪ੍ਰਸ਼ਾਸਨ ਨੇ ਇਹਨਾਂ ਤੇ ਐਫ ਆਈ ਆਰ ਦਰਜ ਨਾ ਕੀਤੀ, ਅਸੀਂ ਆਪਦਾ ਪ੍ਰੋਸੈਸ ਕਰਾਂਗੇ, ਧਰਨਾ ਵੀ ਦੇਵਾਂਗੇ। ਇੱਥੇ ਸਾਰੇ ਸ਼ਹਿਰ ਦੇ ਜਿੰਨੇ ਵੀ ਕਮ ਸੇ ਕਮ ਕੋਈ ਹਜ਼ਾਰ ਕਾਵੜੀਆ ਤਾਂ ਮੇਰੇ ਹਿਸਾਬ ਨਾਲ ਹੋਏਗਾ ਜਿਹੜਾ ਕਾਵੜ ਲੈ ਕੇ ਆਉਂਦਾ ਹੈ। ਸਾਰੇ ਅਸੀਂ ਕਾਵੜੀਏ ਇਕੱਠੇ ਹੋ ਕੇ ਅਸੀਂ ਆਪਦਾ ਪੂਰਾ ਉਹਦਾ ਰੋਸ ਪ੍ਰਦਰਸ਼ਨ ਕਰਾਂਗੇ ਤੇ ਇਹਨਾਂ ਤੇ ਅਸੀਂ ਆਪਦੀ ਹੱਕ ਦੀ ਡਿਮਾਂਡ ਕਰਾਂਗੇ ਵੀ ਜਿਹੜਾ ਭੋਲੇਨਾਥ ਦੇ ਉੱਪਰ ਸੀਵਰੇਜ ਦਾ ਪਾਣੀ ਵਾਰੀ-ਵਾਰੀ ਚੜ੍ਹਿਆ ਏ, ਉਹਦੇ ਬਾਰੇ ਕਿਉਂ ਪਰਚਾ ਨਹੀਂ ਦਰਜ ਕੀਤਾ ਗਿਆ, ਕਿਉਂ ਧਿਆਨ ਨਹੀਂ ਦਿੱਤਾ ਗਿਆ। ਸੋ ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਕੰਮ ਵੱਲ ਪੂਰਾ ਗੌਰ ਕੀਤਾ ਜਾਵੇ। ਉਸ ਦਿਨ ਐਸਐਚਓ ਸਾਹਿਬ ਨੇ ਬਿਠਾ ਕੇ ਆਪਸੀ ਕੰਪਰੋਮਾਈਜ਼ ਕਰਾਤਾ ਸੀ। ਬਕਾਇਦਾ ਸਾਡੇ ਕੋਲ ਆ ਲੈਟਰ ਹੈ, ਦਿਖਾਇਓ, ਆਹ ਲੈਟਰ ਹੈ ਜਿਹਦੇ ਵਿੱਚ ਸਾਰਾ ਸਾਡਾ ਤੇ ਇਹਨਾਂ ਦੇ ਸਾਰੇ ਸਾਈਨ ਸੀ ਵੀ ਵੀਹ ਦਿਨਾਂ ਦੇ ਵਿੱਚ ਵਿੱਚ ਨਵਾਂ ਸ਼ਿਵਾਲਾ ਸ਼ੁਰੂ ਕਰ ਦਿੱਤਾ ਜਾਵੇਗਾ ਅਤੇ ਗੇਟ ਨੂੰ ਦੁਬਾਰਾ ਉਸਾਰ ਕੇ ਗੇਟ ਨੂੰ ਉਵੇਂ ਸ਼ੁਰੂ ਕਰ ਦਿੱਤਾ ਜਾਵੇਗਾ। ਪਰ ਇਹਨਾਂ ਨੇ ਕੱਲ ਪੱਕੇ ਤੌਰ ਤੇ ਫਿਰ ਦੁਬਾਰਾ ਗੇਟ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਇੰਸਪੈਕਟਰ ਸਾਹਿਬ ਨੂੰ ਕਿਹਾ, ਇੰਸਪੈਕਟਰ ਸਾਹਿਬ ਨੇ ਪੁਲਿਸ ਵੀ ਭੇਜੀ ਤੇ ਕੰਮ ਰੁਕਵਾਇਆ। ਸੋ ਸ਼ਹਿਰ ਦਾ ਮਾਹੌਲ ਨਾ ਖਰਾਬ ਹੋਵੇ, ਸ਼ਹਿਰ ਦੇ ਵਿੱਚ ਕਿਸੇ ਚੀਜ਼ ਦਾ ਆਤੰਕ ਨਾ ਫੈਲੇ, ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵਾਰੀ-ਵਾਰੀ ਬੇਨਤੀ ਕਰ ਰਹੇ ਹਾਂ। ਇਹ ਇੱਕ ਆਸਥਾ ਦਾ ਮਸਲਾ ਹੈ। ਭੋਲੇਨਾਥ ਸਾਡਾ ਪਿਓ ਹੈ, ਅਸੀਂ ਆਪਦੇ ਪਿਓ ਦੇ ਵਾਸਤੇ ਕਿਸੇ ਹੱਦ ਤੱਕ ਵੀ ਜਾ ਸਕਦੇ ਹਾਂ, ਕਿਸੇ ਹੱਦ ਤੱਕ ਵੀ ਜਾ ਸਕਦੇ ਹਾਂ। ਜੈ ਬੋਲੇ, ਜੈ ਬੋਲੇ, ਜੈ।
ਆਪਣੇ ਘਰ ਦੀ ਛੱਤ ਚੋਣ ਲੱਗ ਪਏ ਨਾ, ਭਾਵੇਂ ਆਪਾਂ ਮੰਗ ਕੇ ਪੈਸੇ ਇਕੱਠੇ ਕਰਕੇ ਅਗਲੇ ਦਿਨ ਛੱਤ ਦਾ ਲੈਂਟਰ ਪਵਾ ਦਿੰਦੇ ਹਾਂ।
ਔਰ ਬੜੇ ਦੁੱਖ ਦੀ ਗੱਲ ਹੈ ਕਿ ਦੋ ਵਾਰ ਸ਼ਿਵਾਲਾ ਮੰਦਿਰ ਦੇ ਵਿੱਚ ਜਾਂ ਤਿੰਨ ਵਾਰ ਗੰਦਾ ਪਾਣੀ ਸ਼ਿਵਾਲਾ ਜੀ ਤੇ ਚੜ ਗਿਆ, ਔਰ ਜਦ ਕਿ ਸਾਰਾ ਸ਼ਹਿਰ ਇਹਨਾਂ ਦੇ ਨਾਲ ਖੜਾ ਹੋਇਆ। ਇਸ ਗੱਲ ਤੇ ਇੱਕ ਗੱਲ ਕਹਿਣ ਦੀ ਲੋੜ ਹੈ ਕਿ ਸਾਨੂੰ ਮੰਦਿਰ ਦੇ ਲਈ ਅੱਜ ਦਸ ਲੱਖ ਰੁਪਇਆ ਚਾਹੀਦਾ ਹੈ ਔਰ ਅਗਲੇ ਦਿਨ ਨਾ ਇਕੱਠਾ ਹੋਵੇ, ਇਹ ਕਦੀ ਹੋ ਨਹੀਂ ਸਕਦਾ। ਆਪਣੇ ਗੁਰੂ ਨੇ ਭੋਲੇਨਾਥ, ਇਹਨਾਂ ਤੋਂ ਬਿਨਾਂ ਸਾਡਾ ਅਸਤਿਤਵ ਕੁਝ ਵੀ ਨਹੀਂ ਹੈ। ਔਰ ਮੋਂਗਾ ਜੀ ਨੇ ਪਹਿਲਾਂ ਵੀ ਦੱਸਿਆ ਹੈ ਕਿ ਗੁਰੂ ਹਰਸਹਾਏ 'ਚ ਜਿੰਨੀਆਂ ਵੀ ਆਪਣੇ ਹੁਣ ਕਾਰੋਬਾਰ ਦਾ ਠੱਪ ਸਿਸਟਮ ਦਾ ਇੱਕ ਕਾਰਨ ਇਹ ਵੀ ਹੈ ਕਿ ਅਸੀਂ ਆਪਦੇ ਗੁਰੂਆਂ ਦੀ ਸੇਵਾ ਹੀ ਨਹੀਂ ਕਰ ਪਾ ਰਹੇ, ਜਿੱਥੋਂ ਸਾਨੂੰ ਸਾਰਾ ਆਸ਼ੀਰਵਾਦ ਪਿਆਰ ਮਿਲਣਾ ਹੈ। ਔਰ ਇੱਕ ਗੱਲ ਮੋਂਗਾ ਜੀ ਨੇ ਹੋਰ ਵੀ ਕਹੀ ਸੀ, ਉਹ ਬਹੁਤ ਵਧੀਆ ਗੱਲ ਹੈ ਕਿ ਕਿਸੇ ਵੀ ਚੇਨ ਨੂੰ ਚਲਾਉਣ ਵਾਸਤੇ ਕਮਾਂਡਰ ਹੋਣਾ ਬਹੁਤ ਜ਼ਰੂਰੀ ਹੈ। ਔਰ ਉਹਦੇ ਵਿੱਚ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਗਿਆਰਾਂ ਮੈਂਬਰੀ ਕਮੇਟੀ ਹੈ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਹੈ, ਕਿਉਂਕਿ ਇੱਕ ਟ੍ਰੇਨ ਦੇ ਅੱਗੇ ਇੰਜਨ ਹੋਣਾ ਵੀ ਬਹੁਤ ਜ਼ਰੂਰੀ ਹੈ, ਪਿੱਛੇ ਡੱਬੇ ਹੋਣੇ ਵੀ ਬਹੁਤ ਜ਼ਰੂਰੀ ਹੈ। ਔਰ ਕਿਸੇ ਨੂੰ ਇਹ ਨਾ ਲੱਗੇ ਕਿ ਮੈਂ ਡੱਬਾ ਕਿਉਂ ਆ, ਉਹ ਇੰਜਨ ਕਿਉਂ ਹੈ। ਕਿਉਂ ਜੀ? ਇਸ ਚੀਜ਼ ਦਾ ਕਿਸੇ ਨੂੰ ਵਿਚਾਰ ਨਹੀਂ ਆਉਣਾ ਚਾਹੀਦਾ। ਜਿਹਨੂੰ ਵੀ ਸਾਰੇ ਜਾਣੇ ਹੱਥ ਜੋੜ ਕੇ ਕਮੇਟੀ ਦੇ ਮੈਂਬਰ ਨੂੰ, ਮੋਂਗਾ ਜੀ ਨੂੰ ਕਹਿਣਗੇ, ਮੋਂਗਾ ਜੀ ਤੁਸੀਂ, ਤੇ ਆਪਾਂ ਨੂੰ ਇਸ ਚੀਜ਼ ਤੇ ਕੋਈ ਆਪੱਤੀ ਨਹੀਂ ਹੋਣੀ ਚਾਹੀਦੀ, ਆਪਾਂ ਨੂੰ ਇਹਨਾਂ ਦੇ ਮਗਰ ਹੀ ਚੱਲਣਾ ਚਾਹੀਦਾ ਜਿਵੇਂ ਇਹ ਕਹਿਣਗੇ। ਸਾਰੇ ਜਾਣੇ ਰਾਜੀ ਹੁੰਦੇ ਚ ਜੀ? ਐਗਰੀ ਜੀ? ਵੀ ਕੱਲ ਨੂੰ ਕੋਈ ਇਹ ਬੰਦਾ ਕਹੇ ਵੀ ਹਾਂਜੀ ਮੈਨੂੰ ਇਹਦੇ ਤੇ ਆਪੱਤੀ ਆ, ਮੈਨੂੰ ਇਹਦੇ ਤੇ ਆ, ਪਹਿਲੀ ਗੱਲ ਤਾਂ ਆਪਣੀ ਏਕਤਾ ਭਰਪੂਰ ਹੋਣੀ ਚਾਹੀਦੀ ਹੈ, ਮੇਰਾ ਮੰਨਣਾ ਇਹ ਹੈ। ਔਰ ਬਾਕੀ ਜੋ ਕੁਝ ਵੀ ਆਪਾਂ ਕਰਨਾ ਹੈ, ਜੋ ਕੁਝ ਵੀ ਉਹ ਮੰਦਿਰ ਵਾਸਤੇ ਹੀ ਕਰਨਾ ਹੈ, ਕੋਈ ਆਪਦੇ ਘਰ ਵਾਸਤੇ ਕਰਨਾ ਨਹੀਂ ਹੈ। ਪਿਛਲੇ ਗੇਟ ਦੀ ਗੱਲ ਹੈ, ਮੈਂ ਦੇਖਿਆ ਵੀ ਸਾਡੇ ਇੰਪੀਰੀਅਲ ਦੇ ਵਿੱਚੋਂ ਵੀ ਬੱਚੇ ਮਤਲਬ ਮੱਥਾ ਟੇਕਣ ਆਉਂਦੇ ਆ। ਮੇਰੀ ਗੱਲ ਵੀ ਹੋਈ ਚਲੋ ਉਹਨਾਂ ਦੇ ਕੁਝ ਮੈਂਬਰ ਦੇ ਨਾਲ, ਮੈਂ ਉਹਨਾਂ ਨੂੰ ਦੱਸਿਆ ਵੇਖੋ ਮੇਰੀ ਬੇਟੀ ਆ, ਉਹ ਮੱਥਾ ਟੇਕਣ ਆਉਂਦੇ ਸ਼ਿਵਾਲਾ ਮੰਦਿਰ, ਅਗਰ ਮੈਂ ਉਹਨਾਂ ਨੂੰ ਕਹਾਂ ਇੱਧਰ ਦੀ ਆਓ, ਨਹੀਂ ਆ ਪਾਉਣਗੇ, ਕਿਉਂਕਿ ਮੇਨ ਰੋਡ ਹੈ। ਔਰ ਜਿੰਨੇ ਵੀ ਗੁਰਦੁਆਰੇ, ਜਿੰਨੇ ਵੀ ਮੰਦਿਰ, ਜਿਹੜੇ ਈਸਟ ਮੰਦਿਰ ਹੈ, ਤੁਸੀਂ ਉਹਨੂੰ ਦੇਖੋ, ਉਹਦੇ ਚਾਰ ਦਰਵਾਜ਼ੇ ਜ਼ਰੂਰ ਹੁੰਦੇ ਨੇ। ਉਹਦਾ ਇੱਕ ਰੀਜ਼ਨ ਹੈ, ਗੱਲ ਬਹੁਤ ਲੰਬੀ ਹੋ ਜਾਏਗੀ। ਔਰ ਆਪਾਂ ਜਿਹੜੇ ਬਣੇ ਦਰਵਾਜ਼ਿਆਂ ਨੂੰ ਬੰਦ ਕਰਵਾ ਰਹੇ ਹਾਂ, ਬਹੁਤ ਮਾੜੀ ਗੱਲ ਹੈ। ਔਰ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਜਣੇ ਇਕੱਠੇ ਹੋ ਕੇ ਜਿਸ ਤਰ੍ਹਾਂ ਵੀ ਹੈ ਹੁਣ ਇਹ ਲੜਾਈ ਲੜਨੀ ਪਏਗੀ ਆਪਾਂ ਨੂੰ ਮਿਲ ਕੇ ਸਾਰੇ। ਜੈ ਬੋਲੇ।